702, 702, 702, 702। ਉਹ ਲੈ ਜਾਓ ਗਰਮ ਸੂਟ, ਗਰਮ ਸੂਟ 700 ਦੇ ਦੋ, 350 ਦਾ ਸੂਟ।
ਆ ਚੱਕੋ ਪਿਓਰ ਗਰਮ ਪਸ਼ਮੀਨਾ 350 ਦਾ ਸੂਟ। ਰੰਗ ਡਿਜ਼ਾਈਨ ਦੇਖ ਲਓ, ਕਲਰ ਚੈੱਕ ਕਰ ਲਓ। ਮੈਂ ਕਹਿੰਦਾ ਕੱਪੜਾ ਆ ਗਿਆ ਗਰਮਾ ਗਰਮ, 700 ਰੁਪਏ ਦੇ ਦੋ।
ਦੇਖੋ ਜੀ, ਡਿਜ਼ਾਈਨ ਬਹੁਤ ਦਵਾਂਗੇ, ਦੇਖੋ ਜੀ, ਪ੍ਰਿੰਟ ਸੋਹਣੇ ਸੋਹਣੇ ਦਵਾਂਗੇ। ਕੋਈ 700 ਲਾਉਣ ਦੀ ਲੋੜ ਨਹੀਂ, ਕੋਈ 800 ਲਾਉਣ ਦੀ ਲੋੜ ਨਹੀਂ, ਲੈ ਜਾਓ 350 ਚ।
ਆ ਚੱਕੋ ਜੀ ਪਿਓਰ ਅਲਪਾਈਨ ਦਾ ਸੂਟ, ਬਾਜ਼ਾਰਾਂ 'ਚ 5-500, 6-600, ਚੱਕੋ 400 ਰੁਪਏ ਦਾ, 800 ਰੁਪਏ ਦੇ ਦੋ।
ਕੋਟੀ ਪਾਉਣ ਦੀ ਲੋੜ ਨਹੀਂ, ਗਰਮਾ ਹੀ ਗਰਮ ਸੂਟ ਕਰਤੇ ਆ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਰਾਇਲ ਚੀਜ਼ਾਂ ਦੇ ਰਹੇ ਆ। ਪ੍ਰਿੰਟ ਸੂਟਾਂ ਦੇ ਵਿੱਚ ਤਾਂ ਪਟਾਕੇ ਹੀ ਪਾਤੇ ਆ। ਕਿਆ
ਆਹ ਚੱਕੋ ਜੀ, ਮੈਚਿੰਗਾਂ ਚੈੱਕ ਕਰ ਲਓ ਜੀ। ਕੋਟ ਦੇ ਵਿੱਚ ਮੈਚਿੰਗਾਂ ਬਣਾ ਕੇ ਜ਼ਬਰਦਸਤ ਪੀਸ ਲਾਤੇ ਆ। ਡਿਜ਼ਾਈਨਿੰਗ ਚੈੱਕ ਕਰ ਲਓ, ਬਹੁਤ ਆ ਗਈ ਹੈ। ਰੇਟ ਚੈਲੰਜ ਵਾਲਾ ਕਹਿੰਦੇ ਆ, 500, 750, 850, 900, 1000 ਤੱਕ ਰਾਮ ਟੈਕਸ ਦੇ ਆਲ ਓਵਰ ਗਰਮ ਸੂਟ ਆ ਗਿਆ।
ਦੇਖੋ ਜੀ, ਕਹਿੰਦੇ ਨਾ 800 ਲੈਣਾ, ਨਾ 1000 ਲੈਣਾ, ਨਾ 1200 ਲੈਣਾ, ਸਿਰਫ 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ ਕਰਤਾ।
ਡਿਜੀਟਲ ਸ਼ਾਲ ਆ ਜੀ, ਕਢਾਈ ਵਾਲੇ ਚੈੱਕ ਕਰ ਲਓ, ਸਾਰੇ ਵਰਕ ਵਾਲੇ ਗਰਮ ਸੂਟਾਂ ਦੇ ਵਿੱਚ ਬਹੁਤ ਵੈਰਾਈਟੀ ਆ ਗਈ ਆ। ਜੋ ਰੇਟ Matu Shree Dastar ਬਾਘੇਪੁਰਾਣੇ ਮਿਲਣਾ, ਕਿਤੋਂ ਨਹੀਂ ਮਿਲਣਾ।
ਤੁਸੀਂ ਜਾਗੋ ਤੇ ਜਾਣਾ, ਚਾਹੇ ਤੁਸੀਂ ਪਾਰਟੀਆਂ ਜਾਣਾ, ਤੁਸੀਂ ਲੈਣੇ ਪੰਜਾਬੀ ਸੂਟ ਤੇ ਉੱਤੇ ਲੈਣੀਆਂ ਫੁਲਕਾਰੀਆਂ। ਫੁਲਕਾਰੀਆਂ ਦੇ ਵਿੱਚ ਵੀ ਬਹੁਤ ਸਾਰੀ ਤਕੜੀ ਰੇਂਜ ਆ ਚੁੱਕੀ ਆ ਸਾਡੇ ਕੋਲ। 250-300 ਤੋਂ ਫੁਲਕਾਰੀ ਸ਼ੁਰੂ ਹੋ ਗਏ, ਉੱਪਰ ਜਿੱਦਾਂ ਦੀ ਮਰਜ਼ੀ ਰੇਂਜ ਲੈ ਜਾਓ। ਬਾਜ਼ਾਰ 'ਚ ਜਾ ਕੇ ਰੇਟ ਪਤਾ ਕਰੋ, 3000 ਤੋਂ ਘੱਟ ਕਿਸੇ ਨੇ ਕੰਬਲ ਨਹੀਂ ਲੈਣਾ। ਸਾਡੇ ਕੋਲ ਆ ਜਾਓ, 3000 ਵਾਲਾ ਕੰਬਲ ਸਿਰਫ 1250 ਚ ਲੈ ਜਾਓ। ਰੇਟ ਲਿਖ ਲਿਖ ਕੇ ਲਾ ਤੇ ਆ।
ਆਹ ਚੱਕੋ ਭਾਜੀ ਡਬਲ ਬੈੱਡ ਦੀ ਰਜਾਈ 2 ਸੈਟਡ, ਮੈਂ ਕਹਿੰਦਾ ਚੈਲੰਜ ਵਾਲਾ ਰੇਟ ਦੇ ਦਿੰਦੇ ਆ। ਚਾਦਰ ਵੀ ਨਾਲ ਦਵਾਂਗੇ, ਪਿੱਲੋ ਕਵਰ ਵੀ ਨਾਲ ਦਵਾਂਗੇ, ਪੈਕਿੰਗ A class ਦਵਾਂਗੇ, ਲਾਈਟ weight ਦਵਾਂਗੇ। ਰੇਟ 3000, 4000 ਨਹੀਂ, 2000 ਰੁਪਏ 'ਚ ਫਰ ਡਬਲ ਬੈੱਡ ਦੀ ਰਜਾਈ ਲੈ ਜਾਓ।
702, 702, 702, 702। ਉਹ ਲੈ ਜਾਓ ਗਰਮ ਸੂਟ, ਗਰਮ ਸੂਟ 700 ਦੇ ਦੋ, 350 ਦਾ ਸੂਟ। ਉਹ 350 ਦਾ ਸੂਟ ਜਿਹੜਾ ਬਾਜ਼ਾਰ 'ਚ ਮਿਲਦਾ 800 ਰੁਪਏ ਦਾ, ਸਾਡੇ ਕੋਲ ਲੈ ਜਾਓ 350 ਦਾ। ਉਹ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ, ਉਹ ਪ੍ਰਿੰਟ ਦੇਖੋ ਕਿੰਨੇ ਸੋਹਣੇ ਆ। ਸਰਦਾਰ ਸਾਹਿਬ, 350 ਦਾ ਸੂਟ।
ਬਿਲਕੁਲ ਭਾਜੀ, ਆਹ ਚੱਕੋ ਪਿਓਰ ਗਰਮ ਪਸ਼ਮੀਨਾ 350 ਦਾ ਸੂਟ। ਰੰਗ ਡਿਜ਼ਾਈਨ ਦੇਖ ਲਓ, ਕਲਰ ਚੈੱਕ ਕਰ ਲਓ। ਮੈਂ ਕਹਿੰਦਾ ਕੱਪੜਾ ਆ ਗਿਆ ਗਰਮਾ ਗਰਮ, 700 ਰੁਪਏ ਦੇ ਦੋ।
ਦੇਖੋ ਜੀ, ਡਿਜ਼ਾਈਨ ਬਹੁਤ ਦਵਾਂਗੇ, ਦੇਖੋ ਜੀ, ਪ੍ਰਿੰਟ ਸੋਹਣੇ ਸੋਹਣੇ ਦਵਾਂਗੇ। ਕੋਈ 700 ਲਾਉਣ ਦੀ ਲੋੜ ਨਹੀਂ, ਕੋਈ 800 ਲਾਉਣ ਦੀ ਲੋੜ ਨਹੀਂ, ਲੈ ਜਾਓ 350 ਚ, 350 ਚ, 350 ਚ।
ਬਿਲਕੁਲ ਜੀ, ਚਾਹੇ ਬਜ਼ੁਰਗਾਂ ਵਾਸਤੇ ਲੈਣੇ ਆ, ਚਾਹੇ ਭੈਣ ਭਰਾਵਾਂ ਵਾਸਤੇ ਲੈਣੇ ਆ, ਸਾਰੇ ਤਰ੍ਹਾਂ ਦੇ ਡਿਜ਼ਾਈਨ ਆ ਗਿਆ। 700 ਰੁਪਏ ਦੇ ਦੋ ਭਾਜੀ। ਮੈਂ ਕਹਿੰਦਾ ਐਕਟੀ ਨੇਰੀਆਂ ਲਿਆ ਦਾਂਗੇ, ਨੇਰੀਆਂ।
ਸੋ ਦੇਖੋ ਜੀ, ਤੁਸੀਂ ਵੈਰਾਈਟੀਆਂ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਟੌਪ ਦੀਆਂ ਚੀਜ਼ਾਂ ਭਾਵੇਂ ਟਰੱਕ ਭਰ ਕੇ ਲੈ ਜਾਓ।
ਆਹ ਚੱਕੋ ਜੀ ਪਿਓਰ ਅਲਪਾਈਨ ਦਾ ਸੂਟ, ਬਾਜ਼ਾਰਾਂ 'ਚ 5-500, 6-600, ਚੱਕੋ 400 ਰੁਪਏ ਦਾ, 800 ਰੁਪਏ ਦੇ ਦੋ। ਰੰਗ ਡਿਜ਼ਾਈਨ ਕਲਰ ਚੈੱਕ ਕਰ ਲਓ। ਮੈਂ ਕਹਿੰਦਾ ਚੈਲੰਜ ਕਰਕੇ ਕਹਿੰਦੇ ਆ, ਅਸੀਂ 400 ਰੁਪਏ ਦਾ ਸੂਟ ਦੇ ਦੇਣਾ, ਕਿਸੇ ਤੋਂ ਦੇ ਨਹੀਂ ਹੋਣਾ ਜੀ। ਚੱਕੋ
ਦੇਖੋ ਜੀ, ਨਾ ਹੁਣ ਕਿਤੇ ਜਾਣ ਦੀ ਲੋੜ ਆ, ਤੁਸੀਂ ਕੋਟੀ ਪਾਉਣ ਦੀ ਲੋੜ ਨਹੀਂ, ਗਰਮਾ ਹੀ ਗਰਮ ਸੂਟ ਕਰਤੇ ਆ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਰਾਇਲ ਚੀਜ਼ਾਂ ਦੇ ਰਹੇ ਆ। ਪ੍ਰਿੰਟ ਸੂਟਾਂ ਦੇ ਵਿੱਚ ਤਾਂ ਪਟਾਕੇ ਹੀ ਪਾਤੇ ਆ।
ਰੰਗ, ਡਿਜ਼ਾਈਨ, ਕਲਰ ਚੈੱਕ ਕਰ ਲਓ। ਆਹ ਦੇਖੋ ਭਾਜੀ, ਕਲਰ ਚਾਹੇ ਲਾਈਟ ਲੈਣੇ ਆ, ਡਾਰਕ ਲੈਣੇ, ਜਿਹੜੇ ਮਰਜ਼ੀ ਲੈ ਜਾਓ। ਹੁਣ ਜੇ ਤੁਸੀਂ ਸ਼ਿਮਰ ਗਰਮ ਆਲ ਓਵਰ 'ਚ ਦੇ ਰਹੇ ਆ, ਮੈਂ ਕਹਿੰਦਾ ਬੂੰਦੀਆਂ ਉਡਾ ਦਾਂਗੇ। ਆਹ ਚੱਕੋ ਪ੍ਰਿੰਟ ਭਾਜੀ, ਡਿਜੀਟਲ ਸ਼ਿਮਰ ਦੇ ਪ੍ਰਿੰਟ ਦੇ ਰਹੇ ਆ।
ਚਲੋ ਜੀ, ਸ਼ਿਮਰ ਦੇ ਸੂਟਾਂ ਦੇ ਵਿੱਚ ਤਾਂ ਵਾਕਈ ਪਟਾਕੇ ਪਾ ਦੋ। ਤੁਸੀਂ ਦੇਖਣਾ, ਆ ਦੇਖੋ, ਚਾਹੇ ਤੁਸੀਂ ਡਾਰਕ ਰੰਗ ਲੈਣੇ ਆ, ਚਾਹੇ ਤੁਸੀਂ ਲਾਈਟ ਰੰਗ ਲੈਣੇ ਆ, ਚਾਹੇ ਤੁਸੀਂ ਮਿਡਲ ਲੈਣਾ, ਚਾਹੇ ਤੁਸੀਂ ਬਜ਼ੁਰਗਾਂ ਲੈਣਾ, ਤੁਸੀਂ ਦੇਖ ਲਓ ਵੀ ਕਲਰ ਬੜੇ ਸੋਹਣੇ ਸੋਹਣੇ ਆ ਚੁੱਕੇ ਆ।
ਆਹ ਚੱਕੋ ਜੀ, ਮੈਚਿੰਗਾਂ ਚੈੱਕ ਕਰ ਲਓ ਜੀ। ਕੋਟ ਦੇ ਵਿੱਚ ਮੈਚਿੰਗਾਂ ਬਣਾ ਕੇ ਜ਼ਬਰਦਸਤ ਪੀਸ ਲਾਤੇ ਆ। ਡਿਜ਼ਾਈਨਿੰਗ ਚੈੱਕ ਕਰ ਲਓ, ਬਹੁਤ ਆ ਗਈ ਹੈ। ਰੇਟ ਚੈਲੰਜ ਵਾਲਾ ਕਹਿੰਦੇ ਆ, 500, 750, 850, 900, 1000 ਤੱਕ ਰਾਮ ਟੈਕਸ ਦੇ ਆਲ ਓਵਰ ਗਰਮ ਸੂਟ ਆ ਗਿਆ। ਓਰੀਜਨਲ ਪੀਸ ਬਾਜ਼ਾਰਾਂ 'ਚ 3-3000, 4-4000। ਚੱਕੋ 500 ਰੁਪਏ ਦਾ ਸੂਟ ਰਾਮ ਟੈਕਸ ਦਾ, 500 ਰੁਪਏ ਦਾ।
ਦੇਖੋ ਜੀ, ਚਾਹੇ ਤੁਸੀਂ ਟੀਚਰ ਹੋ, ਚਾਹੇ ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ, ਹਰ ਰੋਜ਼ ਤੁਸੀਂ ਡੇਲੀ ਵੇਅਰ ਲਈ ਸੂਟ ਲੈਣੇ ਆ, ਤੁਸੀਂ ਆਉਣ ਜਾਣ ਲਈ ਸੂਟ ਲੈਣੇ ਤੇ ਆ ਜਾਓ। ਬਹੁਤ ਸੋਹਣੇ ਸੋਹਣੇ ਰੰਗ ਦੇਖੋ, ਵੈਰਾਈਟੀਆਂ ਚੈੱਕ ਕਰ ਲਓ। ਜਿਹੜੇ ਬਾਜ਼ਾਰ 'ਚ 12 1200, 14 1400, 5 500 ਚ ਲੈ ਜਾਓ ਜੀ, 5 500 ਚ।
ਓਏ ਆ ਚੱਕੋ ਭਾਜੀ, ਸ਼ਾਲ ਦੇ ਨਾਲ ਗਰਮ 5 ਮੀਟਰ ਸੂਟ। ਓਏ ਚੈਲੰਜ ਕਰਕੇ ਕਹਿੰਦੇ ਆ, ਬਾਜ਼ਾਰਾਂ 'ਚ 1000, 1200, 1500 ਸ਼ਾਲ ਦੇ ਨਾਲ, ਅਸੀਂ ਦੇਣੇ ਆ 1000 ਰੁਪਏ ਦੇ 4 ਸੂਟ।
ਦੇਖੋ ਜੀ, ਕਹਿੰਦੇ ਨਾ 800 ਲੈਣਾ, ਨਾ 1000 ਲੈਣਾ, ਨਾ 1200 ਲੈਣਾ, ਸਿਰਫ 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ ਕਰਤਾ। ਉਹ ਦੁਪੱਟਾ ਨਾਲ ਦੇਈ ਜਾਂਦੇ ਆ। 250 250 ਚ ਲੈ ਜਾਓ ਗਰਮ ਸੂਟ 250 250 ਚ। ਉਹ 2-2 ਰੁਪਏ, 5-5 ਰੁਪਏ ਮਾਰਜਨ ਦੇ ਕੱਪੜਾ ਵੇਚੀ ਜਾਂਦੇ, ਲੁੱਟਾਂ ਕਰਤੀਆਂ ਬੰਦ। ਆ ਵੀ ਚੱਕੋ, 250 ਰੁਪਏ ਦੇ ਦਿਆਂਗੇ ਜੀ, 250 ਦੇ ਵਿੱਚ ਰੰਗ ਵੀ ਸੋਹਣੇ।
ਓਏ ਚੈਲੰਜ ਕਰਕੇ ਕਹਿੰਦੇ ਭਾਜੀ, ਆ ਜਿਹੜਾ ਸ਼ਾਲ ਲਾ ਕੇ 250 ਦਾ ਦੇ ਰਹੇ ਆ, ਬਾਜ਼ਾਰ 'ਚ ਇਕੱਲਾ ਸ਼ਾਲ 250 ਰੁਪਏ ਦਾ ਨਹੀਂ ਮਿਲਣਾ। ਡਿਜੀਟਲ ਸ਼ਾਲ, ਡਿਜੀਟਲ ਸੂਟ 5 ਮੀਟਰ ਦੇ ਨਾਲ। ਓਏ ਡਿਜ਼ਾਈਨ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਆ ਗਿਆ ਭਾਜੀ, ਚੜ੍ਹਦੇ ਤੋਂ ਚੜ੍ਹਦਾ।
ਦੇਖੋ ਜੀ, ਇੱਥੇ ਆਉਣ ਦੇ ਫਾਇਦੇ ਕੀ ਆ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਵੀ ਲਿਖ ਲਿਖ ਕੇ ਲਾਤਾ। 250 250 ਚ ਕਰਤੇ ਜੀ, 250 250 ਚ।
ਓਏ ਆਹ ਚੱਕੋ ਭਾਜੀ, ਮੈਚਿੰਗ ਸੂਟ ਆ ਗਿਆ। ਆਹ ਸ਼ਰਟ ਆ ਭਾਜੀ, ਆਹ ਚੱਕੋ ਬਾਟਮ, ਆਹ ਸ਼ਾਲ ਚੈੱਕ ਕਰਾ ਦਿਓ। ਚੈਲੰਜ ਕਰਕੇ ਕਹਿੰਦੇ ਆ, 350 ਰੁਪਏ ਦਾ Matu Shree Dastar ਬਾਘੇਪੁਰਾਣੇ ਦੇਈ ਜਾਂਦਾ, ਕਿਸੇ ਨੇ ਨਹੀਂ ਦੇਣਾ।
ਸੋ ਕੋਈ 700 ਨਹੀਂ, ਕੋਈ 800 ਨਹੀਂ, ਲੈ ਜਾਓ 250 250, 300 300, 350, ਇਦਾਂ ਦੀਆਂ ਚੀਜ਼ਾਂ। ਹੁਣ ਆਹ ਤੁਸੀਂ ਚੈੱਕ ਕਰ ਲਓ, ਹੋਰ ਸੁਪਰ ਚੀਜ਼ਾਂ ਆ ਗਈਆਂ। ਕੱਪੜਾ ਬੜਾ ਸੋਹਣਾ ਸਾਡੇ ਕੋਲ, ਸ਼ਿਮਰ ਲੈ ਜਾਓ, ਕਟਰਾਈ ਦੇ ਵਿੱਚ ਲਓ, ਜਿੱਦਾਂ ਦੀਆਂ ਮਰਜ਼ੀ ਦੇਣ ਲੈਣ ਲਈ ਕੱਪੜਾ ਲੈਣਾ ਤੇ ਤੁਹਾਡੇ ਲਈ ਵੱਡੇ ਫਾਇਦੇ, ਵੱਡੀਆਂ ਆਫਰਾਂ। Matu Shree Dastar Baghapurana Moga ਰੋਡ ਤੇ ਆ ਜਾਓ।
ਆਹ ਚੱਕੋ ਜੀ, ਗਰਮ ਸੂਟ ਦੁਪੱਟੇ ਦੇ ਨਾਲ ਹਜ਼ਾਰ ਹਜ਼ਾਰ ਵਾਲੇ 5-500 ਰੁਪਏ ਦੇ ਵਿੱਚ ਲੈ ਜਾਓ। ਆਹ ਚੱਕੋ ਭਾਜੀ, ਆਹ ਦਹਿਸ਼ਤ ਤਾਂ ਹੁਣ ਪੈਣੀ ਆ ਜਦੋਂ ਆਹ ਡਿਜੀਟਲ ਸ਼ਾਲ ਦਿਖਾਤਾ, ਆਹ ਡਿਜੀਟਲ ਸੂਟ ਦਿਖਾ ਦਿੰਦੇ ਆ 5 ਮੀਟਰ ਬਾਟਮ ਪਲੇਨ ਲਾ ਕੇ, ਚੈਲੰਜ ਕਰਕੇ ਕਹਿੰਦੇ 1500 ਤੋਂ ਘੱਟ ਨਹੀਂ ਮਿਲਣਾ। ਚੱਕੋ 750 ਰੁਪਏ ਦਾ ਭਾਜੀ, 750 ਰੁਪਏ ਦਾ।
ਲਓ, ਤੁਹਾਨੂੰ ਬਾਜ਼ਾਰ 'ਚ ਜਿਹੜਾ 1200, 1500, 1600, 1700, ਸਾਡੇ ਕੋਲ ਆ ਜਾਓ 750 ਦਾ ਸੂਟ। ਘੇਰਾ ਦੇਖੋ ਕਿੰਨਾ ਸੋਹਣਾ, ਤੁਸੀਂ ਸਟਾਲ ਸ਼ਾਲ ਦੇਖੋ, ਇਹ ਵੀ ਬੜਾ ਖੁੱਲਾ ਡੁੱਲਾ, ਰੰਗ ਵੀ ਬੜੇ ਸੋਹਣੇ ਆ। ਇਸ ਤੋਂ ਇਲਾਵਾ ਤੁਸੀਂ ਵੈਰਾਈਟੀਆਂ ਚੈੱਕ ਕਰ ਲਓ। ਬਾਰ-ਬਾਰ ਕਹਿੰਦੇ ਆ ਵੀ ਇੰਨੇ ਗਰਮ ਸੂਟ ਆ, ਕੋਟੀਆਂ ਪਾਉਣ ਦੀ ਲੋੜ ਨਹੀਂ ਪੈਣੀ, ਹੰਡਣ ਸਾਰ ਕੱਪੜਾ, ਰੇਟ ਮਿੱਟੀ ਦੇ ਭਾਅ ਕਰਤੇ ਆ। ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧਾ ਹੀ Matu Shree Dastar, ਮੋਗਾ ਰੋਡ, Baghapurana ਆ ਜਾਓ।
ਡਿਜੀਟਲ ਸ਼ਾਲ ਆ ਜੀ, ਕਢਾਈ ਵਾਲੇ ਚੈੱਕ ਕਰ ਲਓ, ਸਾਰੇ ਵਰਕ ਵਾਲੇ ਗਰਮ ਸੂਟਾਂ ਦੇ ਵਿੱਚ ਬਹੁਤ ਵੈਰਾਈਟੀ ਆ ਗਈ ਆ। ਜੋ ਰੇਟ Matu Shree Dastar ਬਾਘੇਪੁਰਾਣੇ ਮਿਲਣਾ, ਕਿਤੋਂ ਨਹੀਂ ਮਿਲਣਾ। ਆਹ ਚੱਕੋ ਭਾਜੀ, ਆਹ ਨਾਲ ਸ਼ਾਲ ਚੈੱਕ ਕਰ ਲਓ, ਡਿਜੀਟਲ ਸ਼ਾਲ ਆ, ਦੇਖੋ ਬ੍ਰਾਂਡਡ ਚੀਜ਼ਾਂ ਆ ਗਈਆਂ। ਬਾਜ਼ਾਰ 'ਚ 2-2000, 25-2500, ਚੱਕੋ 1000 ਰੁਪਏ ਦਾ ਸੂਟ ਜੀ, ਚੱਕੋ ਜੀ, ਲਓ 1000 ਰੁਪਏ ਦਾ ਸੂਟ ਕਰਤਾ ਜੀ।
ਆਹ ਦੇਖੋ ਜੀ, ਕਲਰ ਤੁਸੀਂ ਡਾਰਕ ਲੈਣੇ ਆ, ਲਾਈਟ ਲੈਣੇ ਆ, ਤੁਹਾਨੂੰ ਹਰ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਣੀਆਂ। ਮਤਲਬ ਯੈਲੋ ਕਲਰ ਦੇ ਵਿੱਚ ਵੀ ਬਹੁਤ ਸੋਹਣੀਆਂ ਚੀਜ਼ਾਂ। ਤੁਸੀਂ ਆਹ ਚੀਜ਼ਾਂ ਚੈੱਕ ਕਰੋ, ਰਾਇਲ ਕੱਪੜਾ। ਤੁਹਾਨੂੰ ਅਸੀਂ ਬਾਰ-ਬਾਰ ਕੀ ਕਹਿਣਾ ਚਾਹੁੰਦੇ ਆ ਵੀ ਜਿਹੜੇ 2-2000 ਰੁਪਏ ਦੇ ਸੂਟ ਤੁਸੀਂ ਬਾਜ਼ਾਰ 'ਚ ਆ ਕੇ ਲੈਂਦੇ ਹੋ, ਇੱਥੇ 2-2000 ਵਾਲਾ ਕੱਪੜਾ, 2-2000 ਵਾਲਾ ਸੂਟ 1-1000 ਚ, ਮਤਲਬ ਸਿੱਧੋ ਸਿੱਧਾ ਅੱਧੋ ਅੱਧਾ ਫਾਇਦਾ ਕਰਤਾ। ਉਹ ਫੁਲਕਾਰੀਆਂ ਦੇਖੋ, ਫੁਲਕਾਰੀਆਂ ਹੁਣ ਤੁਸੀਂ
ਆਹ ਚੱਕੋ ਜੀ, ਆਹ ਘੁੰਗਰੂ ਵਾਲੀਆਂ ਫੁਲਕਾਰੀਆਂ ਜਿਹੜੀਆਂ ਬਾਜ਼ਾਰ 'ਚ 3-3 4-4 ਹਜ਼ਾਰ ਦੀਆਂ, ਚੱਕੋ ਕੋਈ 1500, ਕੋਈ 1200, ਕੋਈ 1000। ਆਹ ਚੱਕੋ ਜੀ, 500 700 ਤੋਂ ਫੁਲਕਾਰੀ ਸ਼ੁਰੂ ਹੈ। ਚਾਹੇ ਬਾਗ ਲੈ ਲਓ, ਡਿਜ਼ਾਈਨਰ ਫੁਲਕਾਰੀਆਂ ਲੈ ਲਓ, ਵਰਕ ਚੈੱਕ ਕਰੀ ਚੱਲੋ ਭਾਜੀ, ਦਿਖਾ ਦਿਓ ਕਰਾਂ ਦੀ ਵੈਰਾਈਟੀ ਦਿਖਾ ਦਿਓ ਬਾਘੇ ਪੁਰਾਣੇ ਦੀ।
ਦੇਖੋ ਜੀ, ਚਾਹੇ ਤੁਸੀਂ ਜਾਗੋ ਤੇ ਜਾਣਾ, ਚਾਹੇ ਤੁਸੀਂ ਪਾਰਟੀਆਂ ਜਾਣਾ, ਤੁਸੀਂ ਲੈਣੇ ਪੰਜਾਬੀ ਸੂਟ ਤੇ ਉੱਤੇ ਲੈਣੀਆਂ ਫੁਲਕਾਰੀਆਂ। ਫੁਲਕਾਰੀਆਂ ਦੇ ਵਿੱਚ ਵੀ ਬਹੁਤ ਸਾਰੀ ਤਕੜੀ ਰੇਂਜ ਆ ਚੁੱਕੀ ਆ। ਸਾਡੇ ਕੋਲ 250-300 ਤੋਂ ਫੁਲਕਾਰੀ ਸ਼ੁਰੂ ਹੋ ਗਏ, ਉੱਪਰ ਜਿੱਦਾਂ ਦੀ ਮਰਜ਼ੀ ਰੇਂਜ ਲੈ ਜਾਓ। ਆਹ ਦੇਖੋ ਜੀ, ਵੱਡੇ ਬ੍ਰਾਂਡ, ਤੁਸੀਂ ਸੂਟ ਵੀ ਵਧੀਆ ਲੈ ਲਏ, ਤੁਸੀਂ ਦੇਣ ਲੈਣ ਦਾ ਕੱਪੜਾ ਵੀ ਲੈ ਲਿਆ, ਹੁਣ ਵਿਆਹ ਸ਼ਾਇਦ ਤੁਸੀਂ ਦੇਣੇ ਆ ਗਿਫਟ ਕੰਬਲ, ਤੁਸੀਂ ਕਰਨੀ ਆ ਮਿਲਣੀ, ਤਾਂ ਬਹੁਤ ਵੱਡਾ ਬ੍ਰਾਂਡ ਮੌਂਟੀ ਕਾਰਲੋ। ਬਾਜ਼ਾਰ 'ਚ ਜਾ ਕੇ ਰੇਟ ਪਤਾ ਕਰੋ, 3000 ਤੋਂ ਘੱਟ ਕਿਸੇ ਨੇ ਕੰਬਲ ਨਹੀਂ ਲੈਣਾ। ਸਾਡੇ ਕੋਲ ਆ ਜਾਓ, 3000 ਵਾਲਾ ਕੰਬਲ ਸਿਰਫ 1250 ਚ ਲੈ ਜਾਓ, ਰੇਟ ਲਿਖ ਲਿਖ ਕੇ ਲਾਤੇ ਆ।
ਆਹ ਚੱਕੋ ਜੀ, ਓਰੀਜਨਲ ਕੰਬਲ ਆ ਜੀ। ਆਹ ਟੈਗ ਚੈੱਕ ਕਰ ਲਓ, ਕੰਪਨੀ ਮੌਂਟੀ ਕਾਰਲੋ ਦਾ ਟੈਗ ਲੱਗਿਆ ਹੋਇਆ। ਚੈਲੰਜ ਕਰਕੇ ਕਹਿੰਦੇ ਆ, ਜੋ ਅਸੀਂ ਵੈਰਾਈਟੀ ਦੇ ਦੇਣੀ ਆ ਕਿਸੇ ਤੋਂ ਭਾਜੀ ਦੇ ਨਹੀਂ ਜੇ ਹੋਣੀ।
ਆਹ ਦੇਖੋ ਤੁਸੀਂ, ਨਾਲੇ ਤੁਸੀਂ ਚੈੱਕ ਕਰ ਲਓ, ਪੈਕਿੰਗ ਵੀ ਬੜੀ ਸੋਹਣੀ ਆ। ਤੁਸੀਂ ਕਿਸੇ ਨੂੰ ਗਿਫਟ ਦੇਣਾ ਤੇ ਬੜੀ ਰਾਇਲ ਚੀਜ਼ ਲੱਗਦੀ ਆ। ਪੂਰਾ ਅਟੈਚੀ ਬਣਿਆ ਹੋਇਆ, ਇਹਦੇ ਵਿੱਚ ਕੰਬਲ ਪੈ ਗਿਆ। ਬਾਜ਼ਾਰ 'ਚ 3000, 2200, 2800, 2500, ਪਰ ਅਸੀਂ 1000 ਰੁਪਏ 'ਚ ਦੇ ਦਿਆਂਗੇ।
ਆਹ ਚੱਕੋ ਭਾਜੀ, ਡਬਲ ਬੈੱਡ ਦੀ ਰਜ਼ਾਈ 2 ਸੈਟਡ, ਮੈਂ ਕਹਿੰਦਾ ਚੈਲੰਜ ਵਾਲਾ ਰੇਟ ਦੇ ਦਿੰਦੇ ਆ। ਚਾਦਰ ਵੀ ਨਾਲ ਦਵਾਂਗੇ, ਪਿੱਲੋ ਕਵਰ ਵੀ ਨਾਲ ਦਵਾਂਗੇ, ਪੈਕਿੰਗ A class ਦਵਾਂਗੇ, ਲਾਈਟ weight ਦਵਾਂਗੇ। ਰੇਟ 3000 4000 ਨਹੀਂ, 2000 ਰੁਪਏ 'ਚ ਫਰ ਡਬਲ ਬੈੱਡ ਦੀ ਰਜਾਈ ਲੈ ਜਾਓ।
ਸੋ ਅੱਧੇ ਰੇਟ ਕਰਤੇ ਆ, ਛੇਤੀ ਆ ਜਾਓ। ਪ੍ਰਿੰਟ ਦੇ ਉੱਤੇ ਬਹੁਤ ਵੱਡਾ ਸੇਲ ਧਮਾਕਾ, ਰੇਟ ਘੱਟ ਕਰਤੇ ਆ। ਕੋਈ 250 ਦਾ ਸੂਟ, ਕੋਈ 300, 500, 700। ਉਹ ਛੋਟੀ ਦੁਕਾਨ 'ਚ ਵੀ ਜੋ ਰੇਟ ਨਹੀਂ, ਅਸੀਂ ਉਹ ਤੁਹਾਨੂੰ ਵੱਡੇ ਮਾਲ 'ਚ ਦੇ ਰਹੇ ਹਾਂ, ਸ਼ਾਪਿੰਗ ਮਾਲ 'ਚ ਦੇ ਰਹੇ ਹਾਂ। ਲੋਕ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਸ਼੍ਰੀਨਗਰ, ਜੰਮੂ ਤੱਕ ਤੋਂ ਵੀ ਆ ਰਹੇ ਆ। ਤੁਸੀਂ ਘਰਾਂ 'ਚ ਨਾ ਬੈਠੇ ਰਹੋ, ਇੱਕ ਵਾਰੀ ਆ ਜਾਓ, ਵੱਡੇ ਫਾਇਦੇ ਹੋਣੇ ਆ। ਚਾਹੇ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਰੀਸੇਲਰ ਹੋ, ਤੁਸੀਂ ਫੇਰੀ ਲੈ ਕੱਪੜਾ ਵੇਚਦੇ ਹੋ, ਸਾਰਿਆਂ ਦੇ ਵੱਡੇ ਫਾਇਦੇ ਹੋ ਰਹੇ ਆ। ਆ ਜਾਓ, ਕੋਈ ਜਾਣਕਾਰੀ ਲੈਣੀ ਤਾਂ ਨੰਬਰ ਸਕਰੀਨ ਤੇ ਵੀ ਫੋਨ ਕਰ ਸਕਦੇ ਆ। ਕੈਮਰਾਮੈਨ ਮੰਗਲ ਸਿੰਘ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.